ਇੱਧਰ ਨੂੰ ਆ ਸਾਡੇ ਨੂੰ।
ਇੱਧਰ ਵੀ ਖਿੱਚ ਲਈ।
ਉਹ ਕੋਈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮੋਵਾਲਾ ਹਰਚੋਕਾ ਤੇ ਰਾਮੋਵਾਲਾ ਕਲਾਂ, ਜਿਹਦੇ ਵਿਚਕਾਰ ਇੱਕ ਪੁਲ ਆ, ਭਾਰਤਮਾਲਾ ਪ੍ਰੋਜੈਕਟ ਜੋ ਬਣ ਰਿਹਾ, ਪੁਲ ਬਣ ਰਹੀ ਹੈ, ਸੜਕ ਬਣ ਰਹੀ ਹੈ। ਪਹਿਲਾਂ ਤਾਂ ਇਹਦੇ ਵਿੱਚ ਕੋਈ ਨਿਕਾਸ ਨਹੀਂ ਦਿੱਤਾ, ਸਾਡੇ ਦੋਨੇ ਪਿੰਡਾਂ 'ਚ ਡੁੱਬਣੋਂ ਤਿਆਰ ਆ। ਦੂਜੀ ਗੱਲ ਆ, ਜਿਹੜੇ ਆ ਪੁਲ ਆ, ਪੁਲ ਦੇ ਆ ਵਿੱਚ ਖੜੇ ਅਸੀਂ ਅੱਜ ਹੁਣ ਇੱਥੇ, ਤੇ ਐਡਾ ਐਡਾ ਪਾਣੀ ਪੁਲ ਥੱਲੇ ਆ। ਇਹ ਹੁਣੇ ਹੀ ਸਾਡੀ ਇੱਕ ਬੱਸ ਸੀਗੀ, ਉਹਦੇ ਵੀ ਫਿਲਟਰ ਫੁਲਟਰ ਭਰ ਕੇ, ਇੰਜਣ 'ਚ ਭਰ ਕੇ ਉਹਦਾ, ਉਹਨੂੰ ਖਿੱਚ ਖਿੱਚ ਕੇ ਕ੍ਰੇਨ ਨਾਲ ਪਾਸੇ ਕੀਤਾ ਸੀ। ਇਹ ਸਾਡਾ ਜਿਹੜਾ ਪੁਲ ਆ, ਘੱਟੋ ਘੱਟ ਇਹ ਨਾ ਬਾਹਲਾ ਤੇ 10 ਫੁੱਟ ਉੱਚਾ ਹੋਰ ਚਾਹੀਦਾ। ਤੇ ਜੇ ਉਹ ਥੱਲਿਓਂ ਉੱਚਾ ਹੋਊਗਾ ਤੇ ਫੇਰ ਹੀ ਇਹ ਸਾਡਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲਾਂਘਾ ਰਹਿ ਜਾਊਗਾ। ਪਰ ਜਿਹੜੀ ਇਹ ਸੜਕ ਬਣ ਰਹੀ ਹੈ, ਇਹ ਭਾਰਤਮਾਲਾ ਪ੍ਰੋਜੈਕਟ ਬਣ ਰਿਹਾ ਜਿਹੜਾ ਇਹ, ਜੇ ਇੰਨੇ ਇੰਨੇ ਪੁਲ, ਹਰ ਇੱਕ ਪੁਲ ਨੀਵਾਂ, ਇਹ ਨਹੀਂ ਵੀ ਇਹੀ ਪੁਲ ਨੀਵਾਂ। ਅਸੀਂ ਰਣੀਆਂ ਸੜਕ ਤੇ ਜਾ ਕੇ ਦੇਖਿਆ, ਅਸੀਂ ਪਿੱਛੇ ਵੀ ਦੇਖ ਕੇ ਆਏ ਆ, ਸਾਰੇ ਹੀ ਪੁਲ ਨੀਵੇਂ ਆ। ਤੇ ਆਹ ਤਾਂ ਮੂਲੋਂ ਹੱਦੋਂ ਜ਼ਿਆਦਾ ਨੀਵਾਂ, ਜਿਹਦੇ ਵਿੱਚ ਆ ਵੇਖੋ 3-3 ਫੁੱਟ ਪਾਣੀ ਖੜਾ ਹੁਣ। ਤੇ ਇਹ ਦੋਨਾਂ ਪਿੰਡਾਂ ਦੀ ਜਿਹੜੀ ਸੜਕ ਨੂੰ ਜਿਹਨੂੰ ਮਿਲਣਾ ਹੈ, ਤੇ ਜਦੋਂ ਐਡਾ ਐਡਾ ਪਾਣੀ ਹੈ ਤੇ ਮਿਲੂ ਕਿਵੇਂ ਇਹ ਸੜਕ ਦਾ? ਅਸੀਂ ਆਉਣ ਵਾਲੇ ਸਮੇਂ 'ਚ ਕਿਸੇ ਮੰਤਰੀ ਸੰਤਰੀ ਨੂੰ ਕਹਿ ਕੇ ਇਹ ਉੱਚੀ ਵੀ ਕਰਾ ਲਾਂਗੇ, ਪਰ ਪੁਲ ਸਾਡੀ ਸਾਰੀ ਜ਼ਿੰਦਗੀ ਦਾ, ਆਉਣ ਵਾਲੇ ਬੱਚਿਆਂ ਦਾ ਭਵਿੱਖ ਹੈ ਇਹ ਪੁਲ। ਇਹ ਪੁਲ ਨੂੰ ਸਖਤ ਅਸੀਂ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਮੋਗਾ ਨੂੰ ਕਰਦੇ ਹਾਂ ਵੀ ਭਾਈ ਸਾਹਿਬ, ਇਹ ਪੁਲ ਦਾ ਜਾਇਜ਼ਾ ਲੈ, ਜਾਇਜ਼ਾ ਲੈ ਕੇ ਇਹਨੂੰ ਤੁਰੰਤ ਇਹਨੂੰ ਪੱਟ ਕੇ ਉੱਚਾ ਕੀਤਾ ਜਾਵੇ। ਤੇ ਸਾਡੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜ਼ਿੰਦਗੀਆਂ ਦਾ ਸਵਾਲ ਆ ਇਹ, ਤੇ ਇਹਦੇ ਅਸੀਂ ਛੁਟਕਾਰਾ ਪਾ ਸਕੀਏ। ਜਿੰਨੇ ਪੁਲ ਆ ਮੋਗੇ ਜ਼ਿਲ੍ਹੇ ਦੇ ਵਿੱਚ, ਸਾਰਿਆਂ ਵਾਸਤੇ ਇਹ ਅਸੀਂ ਉਹ ਕਹਿੰਦੇ ਆ ਵੀ ਤੂੰ ਇਹਦਾ ਤੁਰੰਤ ਕਾਰਵਾਈ ਕਰ, ਇਹਨਾਂ ਦੀ ਪੜਤਾਲ ਕਰ। ਪੜਤਾਲ ਹੋਵੇ ਤਾਂ ਸਾਨੂੰ ਪਤਾ ਲੱਗ ਜਾਵੇ ਤੇ ਅਸੀਂ ਇਹ ਸਾਡਾ ਉੱਚਾ ਹੋ ਜਾਵੇ ਤੇ ਸਾਡਾ ਲਾਂਘਾ ਬਣ ਜਾਵੇ। ਇੱਕ ਪਾਸੇ ਨਾਲ ਡਰੇਨ ਆ ਇਹਦੇ ਤੇ ਇੱਕ ਪਾਸੇ ਸੜਕ ਆ। ਅੱਜ ਇੱਥੇ ਨਾ ਕੋਈ ਡਰੇਨ ਦਾ ਪਤਾ ਲੱਗਦਾ ਤੇ ਨਾ ਕੋਈ ਸੜਕ ਦਾ ਪਤਾ ਲੱਗਦਾ। ਆਹ ਜਿਹੜੇ ਸਫਾਈ ਕਰਮਚਾਰੀ ਕਰਕੇ ਗਏ ਸੀਗੇ, ਉਹਨਾਂ ਨੇ ਐ ਨਹੁੰ ਨਹੁੰ ਮਾਰੇ ਐ ਭੱਜੇ ਜਾਂਦਿਆਂ ਨੇ। ਤੇ ਆਹ ਬੂਟੀ ਦਾ ਹਾਲ ਵੇਖ ਲਓ। ਇਹ ਸਾਡੇ ਦੋ ਤਿੰਨਾਂ ਪਿੰਡਾਂ ਨੂੰ ਬੂਟੀ ਨੇ ਦੱਬ ਦੇਣਾ। ਜਿਹੜੇ ਆਉਣ ਵਾਲੇ ਸਾਡੇ ਸਮੇਂ ਜਿਹੜੇ ਝੋਨੇ ਆ, ਵਾਹਣਾਂ 'ਚ ਵੜ ਗਈ ਇਹ। ਇਹ ਇੱਥੇ ਨਾ ਪਤਾ ਲੱਗਦਾ ਪੁਲ ਆ, ਨਾ ਪਤਾ ਲੱਗਦਾ ਡਰੇਨ ਆ, ਤੇ ਨਾ ਹੀ ਪਤਾ ਲੱਗਦਾ ਸਾਡੇ ਖੇਤਾਂ ਦੀ ਜਿਹੜੀ ਫਸਲ ਬੀਜੀ ਉਹ ਆ। ਸਾਰੇ ਹੀ ਖੇਤਾਂ ਦੀ ਫਸਲਾਂ ਦੇ ਵਿੱਚ ਵੜ ਗਏ ਇਹ। ਤੇ ਬੇਥਾਹ ਹਜੇ ਵੀ ਮੈਨੂੰ ਤਾਂ ਲੱਗਦਾ ਨਹੀਂ ਕਈ ਇਹ ਦਿਨ ਇਹ ਇੱਥੋਂ ਇਹ ਛੁਟਕਾਰਾ ਇਸ ਸੜਕ ਦਾ ਹੋ ਜਾਊਗਾ। ਅਸੀਂ ਤਾਂ ਬਜ਼ੁਰਗਾਂ ਨੂੰ ਲੈ ਕੇ ਆਏ ਆ, ਆਹ ਵੇਖੋ ਟਰੈਕਟਰ ਤੇ ਬਹਾ ਕੇ ਲੈ ਕੇ ਆਏ ਆ ਮਗਰ ਹਲਾਂ ਦੇ ਉੱਤੇ, ਦੂਜੇ ਪਿੰਡੋਂ ਟਰੈਕਟਰ ਤੇ ਬਹਾ ਕੇ ਲੈ ਕੇ ਆਏ ਆ ਵੀ ਕਿਸੇ ਹਿਸਾਬ ਦੇ ਨਾਲ ਸਾਡੇ ਪਿੰਡ ਪਹੁੰਚ ਜਾਣ। ਐਡਾ ਮਾੜਾ ਹਾਲ ਆ ਸਾਡੇ ਪਿੰਡਾਂ ਦਾ, ਤੇ ਖਾਸ ਕਰਕੇ ਆ ਪੁਲ ਦਾ। ਜਿਹੜੇ ਪੁਲ ਆ, ਜਿੰਨੇ ਵੀ ਪੁਲ ਆ ਇਹ, ਇਹਨਾਂ ਨੂੰ ਤੁਰੰਤ ਉੱਚਾ ਕੀਤਾ ਜਾਵੇ, ਥੱਲਿਓਂ ਸੜਕ ਦਾ ਲੈਵਲ ਉੱਚਾ।